ਜਿਹੜੀ ਤੁਸੀਂ ਹਾਈ ਕੋਰਟ 'ਚ ਪਟੀਸ਼ਨ ਪਾਈ ਸੀ, ਹੌਸ ਪੰਜਾਬ ਦੇ ਹਸਪੀਟਲ, ਸਰਕਾਰੀ ਹਸਪੀਟਲ,
ਸਾਹਮਣੇ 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 ਸਾਹਮਣੇ
ਜੀ
ਡਿਸਪੈਂਸਰੀਆਂ ਜਿੱਥੇ ਸਟਾਫ ਤੇ ਇਕਵਿਪਮੈਂਟ ਤੇ ਬਾਕੀ ਸੁਵਿਧਾਵਾਂ ਦੀ ਕਮੀ ਹੈ, ਉਹਦੇ 'ਚ ਹੁਣ ਕੀ ਹਾਈ ਕੋਰਟ ਨੇ ਵੱਡੇ ਆਦੇਸ਼ ਦਿੱਤੇ ਨੇ ਪੰਜਾਬ
ਜੀ
ਸਾਹਮਣੇ ਦੇਖੋ।
ਸਰਕਾਰ ਨੂੰ?
ਉਸ 'ਚ ਜਿਹੜੀ ਮੈਨੇ ਪਟੀਸ਼ਨ ਪਾਈ ਸੀ, ਉਹ ਪਹਿਲਾਂ ਮਲੇਰਕੋਟਲੇ ਨੂੰ ਲੈ ਕੇ ਪਾਈ ਸੀ, ਕਿਉਂਕਿ ਮਲੇਰਕੋਟਲੇ ਦੇ ਸਿਵਲ ਹਸਪੀਟਲ ਦੇ ਵਿੱਚ ਸਿਰਫ ਚਾਰ ਡਾਕਟਰਸ ਕੰਮ ਕਰ ਰਹੇ ਸੀਗੇ ਤੇ ਇਸ ਤੋਂ ਇਲਾਵਾ ਪੂਰੇ ਪੰਜਾਬ 'ਚ ਵੀ ਵੈਕੈਂਸੀ ਸੀਗੀ। ਤੇ ਬਾਅਦ 'ਚ ਜਦੋਂ ਮੈਨੇ ਪੂਰੇ ਪੰਜਾਬ ਦੀ ਵੈਕੈਂਸੀ ਦਿਖਾਈ ਤਾਂ ਉਸ ਤੋਂ ਬਾਅਦ ਜਿਹੜੀ ਸਕੋਪ ਹੈ ਉਹ ਪੀ I L ਦਾ ਜਿਹੜਾ ਪੰਜਾਬ 'ਤੇ ਹੋ ਗਿਆ। Later on the scope has widen to Punjab, Haryana and Chandigarh. ਤੇ ਉਹਨਾਂ ਨੇ ਲਾਸਟ ਡੇਟ 'ਤੇ ਦੱਸਿਆ ਸੀਗਾ ਕਿ ਇੱਕ ਹਜ਼ਾਰ ਡਾਕਟਰਸ ਦੀ ਵੈਕੈਂਸੀ ਜਿਹੜੀ ਅਸੀਂ ਪਬਲਿਸ਼ ਕਰਤੀ ਹੈ, ਜਿਸ ਦੇ ਵਿੱਚੋਂ ਸੱਤ ਸੌ ਅਸੀਂ ਅਪੁਆਇੰਟਮੈਂਟਾਂ ਦੇਤੀਆਂ। ਵਿਦ ਰਿਗਾਰਡ ਟੂ ਮਲੇਰਕੋਟਲਾ, ਉਹਦੇ ਵਿੱਚ ਕਹਿੰਦੇ ਕਿ ਅਸੀਂ ਪੰਦਰਾਂ ਦੇ ਪੰਦਰਾਂ ਸਪੈਸ਼ਲਿਸਟ ਜਿਹੜੇ ਆ ਪੂਰੇ ਕਰਤੇ ਤੇ ਉਣਤਾਲੀ ਸੈਂਕਸ਼ਨ ਪੋਸਟ ਵਿੱਚੋਂ ਵੀਹ ਮੈਡੀਕਲ ਅਫਸਰ ਜਿਹੜੇ ਅਸੀਂ ਉਹ ਵੀ ਜੁਆਇਨ ਕਰਾਤੇ। ਜਿਸ 'ਚ ਜਿਹੜੀ ਮੇਰੀ ਕੋਲ ਇਨਫੋਰਮੇਸ਼ਨ ਸੀਗੀ, ਉਹ ਇਹ ਸੀਗੀ ਕਿ ਜਿਹੜੇ ਮੈਡੀਸਿਨ ਤੇ ਗਾਇਨੀ ਦੇ ਜਿਹੜੇ ਡਾਕਟਰ ਹੈ ਉਹ ਮਲੇਰਕੋਟਲੇ ਵਿੱਚ ਹੈ ਨਹੀਂ, ਜਿਸ ਦੇ ਨਾਲ ਜਿਹੜਾ ਐਫੀਡੇਵਿਟ ਦੇ ਵਿੱਚ ਜਿਹੜੀ ਸਟੇਟਮੈਂਟ ਦਿੱਤੀ ਹੈ ਸੈਕਟਰੀ ਆਫ ਹੈਲਥ ਡਿਪਾਰਟਮੈਂਟ ਨੇ, ਉਹ ਜਿਹੜੀ ਰੋਂਗ ਹੈਗੀ ਹੈ। ਜਿਸ 'ਚ ਜੱਜ ਸਾਹਿਬ ਨੇ ਅਗਲੇ ਤਰੀਕ 'ਤੇ ਜਿਹੜਾ ਹੈ ਐਫੀਡੇਵਿਟ ਮੰਗਿਆ ਕਿ ਜੇ ਕੋਈ ਡਿਸਕ੍ਰਿਪੈਂਸੀ ਹੋਈ ਤੁਹਾਡੇ ਐਫੀਡੇਵਿਟ ਦੀ ਸਟੇਟਮੈਂਟ ਤੇ ਐਕਚੁਅਲ ਪੋਜੀਸ਼ਨ ਦੇ ਵਿੱਚ, ਤਾਂ that will be liable for the contempt. ਤੇ ਜਿਹੜੀ ਮੇਰੇ ਕੋਲੇ ਅੱਜ ਵੀ ਇਨਫੋਰਮੇਸ਼ਨ ਹੈ, ਉਹ ਇਹ ਹੈ ਕਿ ਹਜੇ ਵੀ ਜਿਹੜੇ ਹੈ ਕਿ ਡਾਕਟਰ ਉਹ ਹਜੇ ਜੁਆਇਨ ਨਹੀਂ ਕੀਤੇ। ਤੇ with regard to C T scan ਤੇ ਐਮ ਆਰ ਆਈ, ਜੱਜ ਸਾਹਿਬ, ਕਿਉਂਕਿ ਮਲੇਰਕੋਟਲਾ ਜਿਹੜਾ ਹਸਪੀਟਲ ਉਹ ਵੀ ਡਿਸਟ੍ਰਿਕਟ ਹਸਪੀਟਲ ਹੈ ਤੇ ਸੰਗਰੂਰ ਵੀ ਡਿਸਟ੍ਰਿਕਟ ਹਸਪੀਟਲ ਹੈ, ਜਿਹੜਾ ਕਿ ਚਾਲੀ ਕਿਲੋਮੀਟਰ ਦੂਰ ਹੈ ਮਲੇਰਕੋਟਲੇ ਦੇ ਹਸਪੀਟਲ ਤੋਂ ਤੇ ਮਲੇਰਕੋਟਲੇ ਸ਼ਹਿਰ ਤੋਂ। ਤੇ ਜਿਹੜੇ ਉੱਥੇ ਮਸ਼ੀਨਰੀ ਜਿਹੜੀ ਹੈ, ਨਾ ਸੀ ਟੀ ਸਕੈਨ ਦੀ ਮਸ਼ੀਨਰੀ ਹੈ ਤੇ ਨਾ ਐਮ ਆਰ ਆਈ ਦੀ ਮਸ਼ੀਨਰੀ ਹੈ। ਜਿਸ 'ਚ ਮੈਂਨੇ ਜੱਜ ਸਾਹਿਬ ਨੂੰ ਦਿਖਾਇਆ ਸੀ ਕਿ ਜਿਹੜੇ ਪੇਸ਼ੈਂਟ ਹੈ ਮਲੇਰਕੋਟਲੇ ਦੇ, ਉਹਨਾਂ ਨੂੰ ਇੱਕ ਦੂਜੇ ਡਿਸਟ੍ਰਿਕਟ 'ਚ ਜਾਣਾ ਪੈਂਦਾ ਆਪਣੇ ਮੈਡੀਕਲ ਚੈੱਕਅਪ ਕਰਾਉਣ ਲਈ ਤੇ ਰਿਪੋਰਟ ਦਿਖਾਉਣ ਲਈ। ਜਿਸ 'ਚ ਜੱਜ ਸਾਹਿਬ ਨੇ ਕਿਹਾ ਸੀਗਾ ਕਿ ਪੂਰੀ ਪੋਲਿਸੀਜ਼ ਦਿਖਾਓ। ਪੋਲਿਸੀਜ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਮਲੇਰਕੋਟਲੇ ਦੇ ਵਿੱਚ ਸਿਵਲ ਹਸਪੀਟਲ ਆ, ਉਹ ਇੱਕ ਸੌ ਤੀਹ ਬੈੱਡ ਦਾ ਤੇ ਇਸ 'ਚ ਡਿਜ਼ਾਇਰੇਬਲ ਇਕਵਿਪਮੈਂਟਸ ਚਾਹੁੰਦੇ ਨੇ ਇਹ। ਤੇ ਜੱਜ ਸਾਹਿਬ ਨੇ ਹੁਣ ਉਸ ਦੇ ਰਿਗਾਰਡਿੰਗ ਵੀ ਇਹ ਦੱਸਿਆ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ ਤਿੰਨੋਂ ਸਟੇਟਾਂ ਦੀ ਜਿਹੜੀ ਬਿਲਡਿੰਗ ਦਾ ਇਨਫਰਾਸਟ੍ਰਕਚਰ ਹੈ, ਮਸ਼ੀਨਰੀ ਦਾ ਇਨਫਰਾਸਟ੍ਰਕਚਰ ਹੈ ਤੇ ਕਿਵੇਂ ਜਿਹੜਾ ਹੈ ਹੋਰ ਚੀਜ਼ਾਂ ਜਿਹੜੀਆਂ ਟੂਲਸ ਵਗੈਰਾ ਨੇ, ਉਹਨਾਂ ਦੀ ਤੁਸੀਂ ਐਫੀਡੇਵਿਟ ਦਿਓ। ਜਿਸ ਦੇ ਰਿਗਾਰਡਿੰਗ ਹੁਣ ਫਰੈਸ਼ ਐਫੀਡੇਵਿਟ ਜਿਹੜਾ ਹੈ ਤਿੰਨੋਂ ਸਟੇਟਸ ਨੇ ਜਿਹੜਾ ਹੈ ਉੱਥੇ ਫਾਈਲ ਕਰਨਾ ਨੈਕਸਟ ਡੇਟ 'ਤੇ।
ਅਗਲੀ ਸੁਣਵਾਈ ਕਦੋਂ?
ਅਗਲੀ ਡੇਟ ਬਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਹੈ।